ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਹੈ ਜਗਜੀਤਪੁਰੇ, ਜ਼ਿਲ੍ਹਾ ਬਰਨਾਲਾ। ਬਾਈ ਕੋਲ ਮੱਝ ਹੈ ਜੀ ਵਿਕਾਊ। ਕਰਦੇ ਆਪਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਨਾਂ ਭਰਾ ਆਪਣਾ?
ਬਾਈ ਕਾਲਾ।
ਪਿੰਡ ਜੀ?
ਪਿੰਡ ਬਾਈ ਜਗਜੀਤਪੁਰਾ, ਜ਼ਿਲ੍ਹਾ ਬਰਨਾਲਾ ਬਾਈ।
ਜ਼ਿਲ੍ਹਾ? ਨੰਬਰ ਦੱਸੋ ਜੀ ਆਪਣਾ।
ਚੁਰਾਨਵੇਂ ਛੇ ਸੌ ਇਕੱਤੀ ਜੀ, ਸਤਾਹਠ ਛੇ ਸੌ ਇਕੱਤੀ।
ਠੀਕ ਹੈ ਜੀ, ਦੁਬਾਰਾ ਫਿਰ ਦੱਸ ਦਿਓ ਜੀ।
ਚੁਰਾਨਵੇਂ ਛੇ ਸੌ ਇਕੱਤੀ ਜੀ, ਸਤਾਹਠ ਛੇ ਸੌ ਇਕੱਤੀ ਜੀ।
ਹਾਂਜੀ, ਦੱਸੋ ਜੀ ਮੱਝ ਦੀ ਡਿਟੇਲ।
ਇਹ ਬਾਈ ਦੂਜੇ ਸੂਏ ਝੋਟੀ ਸੂਈ ਵੀ ਅੱਜ ਰਾਤ ਸੂਈ ਆ।
ਠੀਕ ਹੈ ਜੀ।
ਹਾਂਜੀ, ਬੋਲਾ ਸਾਫ ਆ।
ਠੀਕ ਹੈ ਜੀ।
ਹਾਂਜੀ।
ਤੇ ਮਗਰ ਕਾ ਭਰਾ?
ਮਗਰ ਕੱਟਾ ਜੀ।
ਬਾਈ ਕੱਟਾ ਦੇਖ ਸਕਦੇ ਹੋ ਮਗਰ। ਬਾਕੀ ਮੱਝ ਦੇਖ ਸਕਦੇ ਹੋ ਟੌਪ ਦੀ ਆ। ਦੁੱਧ ਬਾਈ ਕਿੰਨਾ ਕੁ ਦੁੱਧ ਰਿਹਾ ਮੱਝ?
ਦੁੱਧ ਬਾਈ ਇਹ ਦੇ ਦੂ ਅਠਾਰਾਂ ਦੇ ਅੱਟੇ ਸਾਡੇ।
ਅਠਾਰਾਂ ਦੇ ਡੇਢ।
ਹਾਂ।
ਠੀਕ ਹੈ ਜੀ। ਬਈ ਲੇਵਾ ਲੂਵਾ ਦੇਖ ਸਕਦੇ ਹੋ, ਕੱਦ ਕੁੱਦ। ਥੋੜਾ ਡਰਦੀ ਹੈ ਭਰਾ ਵੀ ਡਾਕਟਰ ਕਰਕੇ, ਕੋਈ ਡਾਕਟਰ ਨਾ ਹੋਵੇ ਤਾਂ ਕਰਕੇ ਕਰਦੀ ਹੈ।
ਤਾਜੀ ਸੂਈ।
ਮਾੜਾ ਪਾਸਾ ਘੁਮਾ ਦਿਓ ਵੀਰੇ। ਇਹ ਦੇਖ ਸਕਦੇ ਹੋ, ਲੇਵਾ ਲੂਵਾ ਤੁਹਾਡੇ ਸਾਹਮਣੇ ਆ। ਠੀਕ ਹੈ ਜੀ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay bye.